ਲਓ ਵੀ ਮਿੱਤਰੋ, ਤੁਹਾਨੂੰ ਦਿਖਾਉਣ ਲੱਗੇ ਆ ਰਾਜਸਥਾਨ ਦੇ ਵੀਰਾਂ ਦੇ ਨੁਕਰੇ ਜਾਨਵਰ ਜੀ। ਕਰੋ ਚੈੱਕ ਵੀਡੀਓ।
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਸਾਰੇ ਭਰਾ ਠੀਕ ਹੋਣਗੇ ਜੀ। ਅੱਜ ਆਪਾਂ ਲੈ ਕੇ ਪਹੁੰਚੇ ਹਾਂ ਜੀ ਤੁਹਾਡੇ ਲਈ ਨੁਕਰਾ ਵਛੇਰਾ, ਜਿਸ ਦੀ ਉਮਰ ਹੈ ਜੀ ਲਗਭਗ 16-17 ਮਹੀਨੇ ਤੇ ਬਹੁਤ ਹੀ ਚੰਗਾ ਬੱਚਾ ਹੈ। ਬਣਤਰ ਦਾ ਵੀ ਚੰਗਾ, ਕੱਦ ਕਾਠ ਵੀ ਚੰਗਾ, ਕੰਨ ਕਨੌਤੀ ਦਾ ਵੀ ਸੋਹਣਾ ਹੈ ਜੀ। ਤੇ ਜੇ ਇਸ ਦੇ ਫਾਦਰ ਦੀ ਗੱਲ ਕਰੀਏ ਤਾਂ ਉਹ ਹੈ ਜੀ ਟਿੱਬੀ ਵਾਲਾ ਬਾਦਲ, ਤੇ ਫਾਦਰ ਸਾਈਡ ਤੋਂ ਇਹਦਾ ਭਰਾ ਹੈ ਜੀ ਰਾਜ ਗੁਲਜ਼ਾਰ, ਜੋ ਜੱਸੀ ਘੁਮਾਣ ਵੀਰ ਕੋਲ ਹੈ। ਤੇ ਇਹਦੀ ਮਦਰ ਹੈ ਜੀ, ਉਹ ਹੈ ਹਬੋਰ ਵਾਲੇ ਦੀ ਪੋਤੀ। ਤੇ ਬਹੁਤ ਹੀ ਚੰਗੀ ਲੈਣ ਦਾ ਤੇ ਬਹੁਤ ਹੀ ਸੁਨੱਖਾ ਵਛੇਰਾ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸੇਲ ਤੇ ਵੀ ਹੈ ਇਹ ਤੇ ਬੜੇ ਹੀ ਜਾਇਜ਼ ਰੇਟ ਤੇ ਬੜੇ ਹੀ ਸੁਨੱਖੇ ਜਿਹੇ ਜਾਨਵਰ ਦੀ ਵੀਡੀਓ ਲੈ ਕੇ ਤੁਹਾਡੇ ਲਈ ਪਹੁੰਚੇ ਆ ਜੀ। ਤੇ ਬਾਈ ਹੋਰਾਂ ਦਾ ਏਰੀਆ ਹੈ ਜੀ ਰਾਜਸਥਾਨ ਦੇ ਵਿੱਚ ਅਨੂਪਗੜ੍ਹ ਤਹਿਸੀਲ। ਬਾਕੀ ਰਹਿੰਦੀ ਜਾਣਕਾਰੀ ਤੁਸੀਂ ਬਾਈ ਹੋਰਾਂ ਤੋਂ ਲੈ ਸਕਦੇ ਹੋ ਜੀ। ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਦਿੱਤਾ ਹੋਇਆ ਹੈ। ਤੇ ਹੋਰ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜੀ।